ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਵਧਾਈਆਂ ਹੋਈਆਂ ਨੇ ਤੇ ਆਪਾਂ ਗੱਡੀ ਲਈ ਹੈ ਜੀ FORTUNER ਪਿੱਛੇ, ਤੇ ਆਪਾਂ ਨੇ ਹੁਣ ਬਲੈਰੋ ਸੇਲ ਕਰਨੀ ਹੈ ਆਪਣੀ। ਸੋ ਉਹਦੇ ਬਾਰੇ ਗੱਲਾਂ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਆਪਣੀ ਬਲੈਰੋ ਬਾਰੇ ਡਿਸਕਸ਼ਨ ਕਰ ਲਈਏ। ਇਹ ਰਾਣੀ ਸੁੰਦਰਾ ਆਪਾਂ ਨੇ ਹੁਣ ਵੇਚਣੀ ਹੈ। ਤੇ ਇੱਧਰ ਲਾਲੀ ਬਾਈ ਨੂੰ ਮਿਲੋ। ਲਾਲੀ ਬਾਈ, ਲਾਲੀ ਬਾਈ ਦਾ ਚੈਨਲ ਕਰੋ ਬਾਈ ਸਬਸਕ੍ਰਾਈਬ ਜਿਹੜੇ ਵੀ ਆ।
ਸਤਿ ਸ਼੍ਰੀ ਅਕਾਲ ਜੀ।
ਲਾਲੀ, ਕੀ ਚੈਨਲ ਦਾ ਨਾਮ ਹੈ?
ਮੈਂ ਨਾ ਉਹ ਨਾ ਉਹ ਲਾਲੀ ਬੱਲੋ ਮਾਜਰਾ।
ਲਾਲੀ ਵੱਲੋਂ ਮਾਜਰਾ ਬਾਬਾ ਚੜਾਈ ਆ। ਓਕੇ ਓਕੇ ਓਕੇ, ਉਹੀ ਬੱਬੂ ਮਾਨ ਵਾਲਾ ਪਿੰਡ ਜਿੱਥੇ ਖਾੜਾ ਲੱਗਦਾ। Okay okay okay. ਸੋ ਇਹ ਆ ਬਾਈ ਰਾਣੀ ਆਪਣੀ ਬਲੈਰੋ ਪੀ ਵੀ ਤੇਈ ਐਨ ਛਿਆਸੀ ਬਾਹਠ, ਸੈਕਿੰਡ ਓਨਰ ਚ ਹੈ ਜੀ। ਤੇ ਇਹ ਗੱਡੀ ਚੱਲੀ ਵੀ ਹੈ। ਲਾਲੀ, ਮੀਟਰ ਔਨ ਕਰ ਲੈਦਾ। ਸੋ ਪਹਿਲਾਂ ਤਾਂ ਤੁਹਾਨੂੰ ਟਾਇਰਾਂ ਦੀ ਕੰਡੀਸ਼ਨ ਦਿਖਾ ਦਈਏ। ਟਾਇਰ ਟੱਪਾ ਯੋਕੋਹਾਮਾ ਦਾ ਜੀ।
ਜਿਹੜਾ ਬਾਈ ਕਹਿੰਦੇ, ਜਿਹੜਾ ਬਾਈ ਕਹਿੰਦੇ ਲੁ- ਲੁਕੋ ਕੇ ਬਦਲ ਦਿੰਦੇ ਆ ਮੀਟਰ ਉਹ ਖੁੱਲਾ ਨਹੀਂ ਗੱਲ।
ਤੇ ਮੀਟਰ ਔਨ ਕਰ, ਪਹਿਲਾਂ ਤਾਂ ਆਪਾਂ ਮੀਟਰ ਦਿਖਾਈਏ। ਨਾ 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 ਨਾ, ਆਪਾਂ ਲੁਕੋ ਕੇ ਕਾਹਤੇ ਬਦਲਣਾ, ਸਾਹਮਣੇ ਖੜੀ ਹੈ ਚੀਜ਼। ਇੱਕ ਲੱਖ ਬਾਈ ਹਜ਼ਾਰ, ਇੱਕ ਲੱਖ ਬਾਈ ਹਜ਼ਾਰ ਚੱਲੀ ਵੀ ਹੈ ਜੀ ਗੱਡੀ।
ਲੋ ਜੀ,
ਤੇ ਗੱਡੀ ਦੀ ਕੰਡੀਸ਼ਨ ਦੇਖੋ ਵਿੱਚੋਂ ਤੇ ਗੱਡੀ ਦੀ ਬਾਹਰੋਂ ਕੰਡੀਸ਼ਨ, ਤੇ ਆਪਾਂ ਡਿਮਾਂਡ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਗੱਡੀ ਦਾ ਰਿਵਿਊ ਦੇ ਦਈਏ ਆਪਾਂ ਆਲੇ ਦੁਆਲੇ ਤੇ, ਤੇ ਉਹ ਤੋਂ ਬਾਅਦ ਇਹਦੇ ਪਰ ਆਉਂਦੇ ਹਾਂ ਆਪਾਂ। ਤੇ ਟਾਇਰ ਟੱਪਾ ਦੇਖੋ ਜੀ ਸਾਰਾ ਇਹਦਾ ਗੱਡੀ ਦਾ। ਪਹਿਲਾਂ ਜਿਹੜੇ ਟਾਇਰ ਤੇ ਉਹ ਪਾਏ ਤੇ ਜੀ ਨੱਬੇ ਪਚਾਸੀ ਤੋਂ ਨੱਬੇ ਹਜ਼ਾਰ ਕਿਲੋਮੀਟਰ ਤੇ, ਤੇ ਆਹ ਮਤਲਬ ਜਿਹੜੀ ਜੋੜੀ ਆ ਇਹ ਪਾਈ ਆ ਹੁਣ ਅਸੀਂ ਨੇ ਉਸ ਤੋਂ ਬਾਅਦ, ਤੇ ਲਗਭਗ ਦੇਖ ਲਓ ਵੀ ਵੀਹ ਇੱਕੀ ਹਜ਼ਾਰ ਉਹ ਹੋ ਗਿਆ ਤੇ ਤੀਹ ਕੁ ਹਜ਼ਾਰ ਚੱਲਿਆ ਟਾਇਰ। ਤੇ ਗੁੱਡੀ ਹਲੇ ਵੀ ਕਿੰਨੀ ਖੜੀ ਹੈ, ਚਾਰੇ ਟਾਇਰ ਤੁਸੀਂ ਦੇਖ ਲਓ। ਇਹ ਦੋ ਹਜ਼ਾਰ ਉੱਨੀ ਚ ਪਾਏ ਦੇ ਟਾਇਰ ਅਸੀਂ ਨੇ, ਆਹ ਦੇਖ ਲਓ ਉੱਨੀ ਦੇ ਮਾਰਕਿਆਂ ਚ ਟਾਇਰਾਂ ਦੀ ਕੰਡੀਸ਼ਨ। ਜਾਣੀ ਇਹ ਗੱਡੀ ਦੀ ਸਾਡੀ ਚਲਾਈ ਹੈ ਜਿਹੜੀ ਦਸ ਕੁ ਹਜ਼ਾਰ ਦੀ ਤੀ ਕਿਲੋ, ਦਸ ਕੁ ਹਜ਼ਾਰ ਇੱਕ ਸਾਲ ਦੀ ਚੱਲਦੀ ਤੀ। ਉਹ ਤੋਂ ਬਾਅਦ ਸਕੋਰਪੀਓ ਲਿਆਂਦੀ ਤੀ ਆਪਾਂ, ਉਹਦੀ ਚਲਾਈ ਥੋੜੀ ਜ਼ਿਆਦਾ ਹੋਣ ਲੱਗ ਗਈ ਤੀ, ਹਨਾ, ਕਿਉਂਕਿ ਸਫ਼ਰ ਸੁਫਰ ਫਿਰ ਕਾਫੀ ਉਹ ਗੱਡੀ ਕੱਢਦੀ ਹੈ। ਹੁਣ ਜਿਵੇਂ ਵੀਡੀਓ ਬਣਾਉਣ ਕਰਕੇ ਥੋੜ੍ਹੇ ਜਿਹੇ ਕੁ ਸਫ਼ਰ ਜ਼ਿਆਦਾ ਕੱਢਣਾ ਪੈਂਦਾ ਤਾਂ ਤਾਂ ਉਹਦੇ ਹਿਸਾਬ ਨਾਲ ਫਿਰ ਥੋੜ੍ਹੀ ਜਿਹੀ ਕਿ ਉਹ ਕੰਫਰਟੇਬਲ ਜ਼ਿਆਦਾ ਤੀ। ਤੇ ਹੁਣ ਮਹਾਰਾਜ ਨੇ ਕਿਰਪਾ ਕਰਤੀ ਉਧਰ। ਤੇ ਹੁਣ ਆਹ ਰਾਣੀ ਦੂਜੀ ਆਈ ਆ ਆਪਣੇ ਕੋਲ, ਇਹਦੀ ਵੀ ਫੁੱਲ ਡਾਕੂਮੈਂਟੇਸ਼ਨ ਆਪਾਂ ਨੇ ਕਰਾਤੀ। ਸੋ ਗੋਗੀ ਵੈਕਿਊਮ ਕਰ ਰਿਹਾ, ਫਿਰ ਆਪਾਂ ਗੱਡੀ ਅੰਦਰੋਂ ਦਿਖਾਉਂਦੇ ਆ। ਕਿੰਨੀ ਡਿਮਾਂਡ ਰੱਖੀ ਹੋਈ ਹੈ ਜੀ ਇਹਦੀ? ਕਿੰਨੀ ਕੁ ਡਿਮਾਂਡ ਹੈ ਜੀ ਇਹਦੀ?
ਇਹ ਤਿੰਨ ਪਝੱਤਰ।
ਤਿੰਨ ਪਝੱਤਰ। ਸੋ ਇਹਦੀ ਡਿਮਾਂਡ ਰੱਖੀ ਹੈ ਜੀ ਤਿੰਨ ਲੱਖ ਪਝੱਤਰ ਹਜ਼ਾਰ। ਜਾਇਜ਼ ਜਿਹਾ ਰੇਟ ਮੰਗਿਆ ਆਪਾਂ ਨੇ, ਕੋਈ ਬਹੁਤਾ ਮਨਮੀਤਾ ਜਾਨੀ ਵੀ ਚਾਰ ਲੱਖ ਮੰਗ ਲਿਆ, ਸਾਢੇ ਚਾਰ ਮੰਗ ਲਿਆ, ਕਿਉਂਕਿ ਸਾਨੂੰ ਵੀ ਐਂ ਆ ਕਿਸੇ ਵੀਰ ਭਰਾ ਕੋਲ, ਜੱਟ ਜ਼ਿਮੀਂਦਾਰ ਕੋਲ ਚਲੇ ਜਾਵੇ ਗੱਡੀ ਸਾਰੀ ਉਮਰ ਨਹੀਂ ਕਿਤੇ ਜਾਂਦੀ, ਗੁਣ ਗਾਊਗਾ ਬੰਦਾ, ਹਨਾ। ਸੋ ਇਹ ਗੱਡੀ ਦਾ ਪਿੱਛੇ ਜੇ ਆਪਾਂ ਨੇ ਕਲੱਚ ਪਲੇਟ ਵੀ ਪਾਈ ਆ, ਮੈਂ ਬਕਾਇਦਾ ਉਹਦੀ ਵੀਡੀਓ ਪਾਈ ਆ, ਮਹਿੰਦਰਾ ਦੀ ਓਰੀਜਨਲ ਕਿੱਟ ਨਾਲ ਦੀ ਕਲੱਚ ਪਲੇਟ ਤੇ ਉਹ ਦੂਜੀ ਵਾਰ ਪਈ ਆ। ਹੁਣ ਹੋਈ ਉਹਦੀ ਵੀ ਕੁਛ ਨਹੀਂ ਤੀ, ਕਲੱਚ ਪਲੇਟ ਬਹੁਤ ਖੜੀ ਤੀ, ਬਸ ਲਿਫਟ ਸਪਰਿੰਗਾਂ ਦੀ ਨਾ ਢਿੱਲ ਪੈ ਗਈ ਤੀ, ਥੋੜਾ ਜਿਹਾ ਗੱਡੀ ਝਟਕਾ ਮਾਰ ਕੇ ਤੁਰਦੀ ਤੀ। ਹੁਣ ਸਾਰੀ ਸਮੂਥ ਹੈ ਗੱਡੀ ਬਿਲਕੁਲ, ਏਸੀ ਉਸੀ ਫੁੱਲ ਵਰਕਿੰਗ ਚ ਹੈ, ਸਾਰੇ ਟੂ ਜ਼ੈਡ ਲੋਕ ਸਾਰੇ ਪੂਰੇ ਸਹੀ ਨੇ, ਹਨਾ, ਕੋਈ ਮਤਲਬ ਦਿੱਕਤ ਨਹੀਂ। ਆਪਾਂ ਬੈਠੇ ਜ਼ਿੰਮੇਵਾਰ ਬੈਠੇ ਹਾਂ, ਜੇ ਗੱਡੀ 'ਚ ਕੋਈ ਵੀ ਤੁਹਾਨੂੰ ਕਿੰਤੂ ਪਰੰਤੂ ਲੱਗਿਆ। ਸੋ ਭਾਈ ਕੰਟੈਕਟ ਨੰਬਰ ਸਕਰੀਨ ਤੇ ਪਾਇਆ ਵਾ, ਕਿਸੇ ਵੀ ਵੀਰ ਨੇ ਲੈਣੀ ਹੈ ਗੱਡੀ ਸੋ ਤੁਸੀਂ ਫੋਨ ਕਰ ਸਕਦੇ ਹੋ। ਸਾਡਾ ਫਤਿਹਗੜ੍ਹ ਸਾਹਿਬ ਦਾ ਲੋਕਲ ਨੰਬਰ ਹੈ, ਠੀਕ ਹੈ ਜੀ। ਤੇ ਆ ਲਿਆ ਜਮਦੂਤ ਦਾ। ਗੋਗੀ ਕਿਆ ਹੈ ਇਹ ਜਮਦੂਤ ਦਾ ਛੋਟਾ? ਸੋ ਗੱਡੀ ਬਾਈ ਆਟੋਮੈਟਿਕ ਆ, ਗੋਗੀ ਨੇ ਭਗਾ ਭਗਾ ਮਾਰੀ ਅੱਜ ਸਾਰੀ। ਉਹ ਹੋ ਗਏ ਤਿੰਨ ਕੁ ਦਿਨ ਸਾਨੂੰ ਇਹ ਗੱਡੀ ਲਿਆਂਦੀ ਨੂੰ, ਤੇ ਤਿੰਨ ਦਿਨ ਅਸੀਂ ਨੇ ਫੁੱਲ ਚੱਲ ਰਹੀ ਆ ਸਰਵਿਸ ਇਹਦੀ, ਬਾਟ ਵੀ ਰੋਜ਼ ਸੌ ਡੇਢ ਸੌ ਕਿਲੋਮੀਟਰ ਕੱਢਦੇ ਆ ਅਸੀਂ। ਤੇ ਇਹ ਗੱਡੀ ਆਈ ਹੈ ਜੀ ਆਪਾਂ ਨੂੰ ਸਹੌਲੀ ਵਾਲਿਆਂ ਵੱਲੋਂ, ਐਮ ਜੀ ਗਰੁੱਪ ਵੱਲੋਂ। ਉਹਨਾਂ ਕੋਲੇ ਟੋਟਲੀ ਆਟੋਮੈਟਿਕ ਗੱਡੀਆਂ ਨੇ ਸਾਰੀਆਂ, FORTUNER ਵੀ ਹੈਗੀਆਂ ਨੇ, ਥਾਰ ਵੀ ਆ, ਹਨਾ, ਜਿੰਨੀਆਂ ਵੀ ਗੱਡੀਆਂ ਨੇ ਸਾਰੀਆਂ ਆਟੋਮੈਟਿਕ ਹੈ। ਸੋ ਬਹੁਤ ਟਾਈਮ ਦੀ ਸਾਡੀ ਦਿਲ ਦੀ ਤਮੰਨਾ ਵੀ ਤੀ ਵੀ ਇੱਕ ਅਸੀਂ ਮਤਲਬ FORTUNER ਲੈਣੀ ਹੈ। ਤੇ ਆਹ ਟਿਊਬ ਟਾਪ ਜੀ, ਬੇਸ ਟਿਊਬ ਦਿਖਾਈ ਹੈ। ਹਾਂ ਗੋਗੀ, ਬਹੁਤ ਟਾਈਮ ਦਾ ਰੌਲਾ ਤਾਂ ਆਪਣਾ FORTUNER ਵਾਲਾ, ਹਨਾ, ਬਹੁਤੇ ਹੀ ਟਾਈਮ ਦਾ। ਦੇਖੀ ਬਚਾ ਕੇ ਧਿਆਨ ਨਾਲ। ਤੇ ਆਪੇ ਬਸ ਬਾਬਾ ਨਾਨਕ ਕਰਾ ਦਿੰਦਾ ਨਾ, ਜਿਹੜਾ ਮੂੰਹ 'ਚ ਸਭ ਬੋਲ ਨਿਕਲਦਾ ਆਪੇ ਪੂਰਾ ਹੋ ਜਾਂਦਾ। ਤੇ ਟਾਇਰ ਟੱਪਾ ਇਹ ਗੱਡੀ ਦਾ ਵੀ ਠੀਕ ਹੈ, ਤਕਰੀਬਨ ਹੈਗੇ ਆ ਚਾਲੀ ਤੋਂ ਪੰਜਾਹ ਕੁ ਪੈਸੇ ਟਾਇਰ ਹਲੇ। ਇਹ ਹੈਗੇ ਆ ਐਮ ਆਰ ਐਫ, ਪਿਛਲੇ ਐਮ ਆਰ ਐਫ ਦੇ ਆ, ਮੁੱਲੇ ਡਨਲਪ ਦੇ ਆ। ਸੋ ਸਟਿੱਪਣੀ ਹੈ ਜਿਹੜੀ ਉਹ ਵੀ ਲਾਏ ਵਾਲੀ ਹੈ ਇਹਦੀ, ਉਹਦੀ ਸਟਿੱਪਣੀ ਭਾਈ ਉਹਦੀ ਵੀ ਲਾਏ ਵਾਲੀ ਹੈ, ਉਹ ਗੱਡੀ ਦੀ ਵੀ। ਠੀਕ ਹੈ ਜੀ। ਤੇ ਗੱਡੀ ਦੀ ਸਿਸਟਮ ਬਹੁਤ ਸੋਹਣੀ ਹੈ ਇਹਦੇ 'ਚ ਵੀ, ਸਕਾਰਪੀਓ ਨਾਲੋਂ ਵੀ ਮਤਲਬ ਸਿਸਟਮ ਜ਼ਿਆਦਾ ਹੈ, ਪਰ ਇਹਦਾ ਜੋ ਚਲਾਉਣ ਦਾ ਮਤਲਬ ਫੀਲ ਹੈ, ਸਕਾਰਪੀਓ ਆਪਣੀ ਜਗ੍ਹਾ ਤੇ ਇਹ ਗੱਡੀ ਆਪਣੀ ਜਗ੍ਹਾ ਹੈ। ਉਹ ਕਹਿੰਦੀ ਹੈ ਵੀ ਇੱਕ ਸੌ ਦਸ ਜਾਂ ਵੀਹ ਤੋਂ ਬਾਅਦ ਵੀ ਮਤਲਬ ਗੱਡੀ ਨੂੰ ਆਰਾਮ ਨਾਲ ਕਰ ਲੈ। ਇਹ ਕਹਿੰਦੀ ਹੈ ਵੀ ਮੈਨੂੰ ਇੱਕ ਸੌ ਵੀਹ ਤੋਂ ਬਾਅਦ ਵੀ ਮਾੜਾ ਜਿਹਾ ਇੱਕ ਹੋਰ ਦੱਬ ਪੈਡਲ, ਫਿਰ ਤੈਨੂੰ ਮੈਂ ਆਪਣਾ ਜਲਵਾ ਦਿਖਾਉਣੀ ਹੈ। ਤੇ ਪਿਕਅਪ ਅਮਨ ਮਿੱਤੀ ਹੈ, ਐਵਰੇਜ ਵੀ <laughs> ਪੁੱਛੋ ਕੁਛ ਨਾ, ਐਵਰੇਜ ਨਹੀਂ ਫਿਰ ਨਾਪਣੀ ਹੁਣ, ਜੇ ਗੱਲ ਐਵਰੇਜ ਤੇ ਆ ਗਈ ਫਿਰ ਲੋਟ ਨਹੀਂ ਆਉਣੀ ਕਹਾਣੀ। ਠੀਕ ਹੈ ਜੀ। ਸੋ ਅੱਜ ਸਪਰੇਅ ਵੀ ਕਰਨੀ ਹੈ, ਮੌਸਮ ਬੜਾ ਖਰਾਬ ਜਿਹਾ ਹੁੰਦਾ ਜਾਂਦਾ, ਕਿਉਂਕਿ ਅੱਗੇ ਵੀ ਦੋ ਤਿੰਨ ਦਿਨ ਹੁਣ ਖਰਾਬ ਆ ਮੌਸਮ। ਤੇ ਕਿਸਾਨ ਮੇਲਾ ਵੀ ਹੈ ਜਿਹੜਾ ਭੁੱਚੋ ਮੰਡੀ, ਉੱਥੇ ਵੀ ਜਾਣਾ ਹੈ। ਤੇ ਬਾਕੀ ਤਿੰਨ ਦਿਨ ਹੁਣ ਆਪਾਂ ਭੁੱਚੋ ਮੰਡੀ ਮਿਲਾਂਗੇ ਤੁਹਾਨੂੰ ਉਨੱਤੀ, ਤੀਹ ਤੇ ਇਕੱਤੀ ਨੂੰ। ਠੀਕ ਹੈ ਜੀ। ਇਕੱਤੀ ਨੂੰ ਵਾਪਸੀ ਹੋ ਜਾਣੀ, ਉਨੱਤੀ ਨੂੰ ਪਹੁੰਚਾਂਗੇ ਉੱਥੇ। ਤੇ ਉੱਥੇ ਦੋ ਦਿਨ ਉੱਥੇ ਹੀ ਰਹਿਣਾ, ਰਾਤਾਂ ਦੋ ਉੱਥੇ ਲੱਗਣਗੀਆਂ ਆਪਣੀਆਂ। ਤੇ ਗੋਗੀ ਇੱਕ ਦਿਨ ਜਾਊਗਾ। ਅੱਜ ਤੈਂ ਕਿਵੇਂ ਲੱਗਿਆ ਚਲਾ ਚਲੂ ਕੇ ਦੇਖੀ ਲਿਆ ਕਿਹੜਾ ਕਿ ਨਹੀਂ ਆਉਂਦਾ ਨਹੀਂ ਯਾਰ
ਮੈਂ ਲਿਆ ਕਿਹੜਾ ਉਹ ਰੇਸ ਦੱਬਣੀ ਬੈਠ ਕੇ ਕਿਹੜਾ ਕੁਛ ਕਰਨਾ,
ਰੇਸ ਤੇ ਪਾਣੀ ਨਹੀਂ। ਇੱਕ ਵਾਰ ਜਦੋਂ ਬਹਿਨੇ ਜਦ ਤੱਕ ਕਲੱਚ ਦਾ ਭੁਲੇਖਾ ਪੈਂਦਾ ਹੈਨਾ,
ਲੇਖਾ ਤਾਂ ਪੈਂਦਾ ਜ਼ਰੂਰ। ਇੱਕ ਵਾਰ ਤਾਂ ਲੱਤ ਉੱਠਦੀ ਹੈ ਇਹ।
ਇੱਕ ਵਾਰ ਤਾਂ ਦੂਈ ਲੱਤ ਉੱਠਦੀ ਹੈ। ਚੱਲ ਜਣੀ ਸਾਲੀ ਚੀਜ਼ ਦਾ ਸਵਾਦ ਹੁੰਦਾ। ਚਲਾ ਚਲਾਓ, ਫਿਰ ਆਪਾਂ ਅਗਲੀ ਵਾਰ ਦੂਜੀ ਲਵਾਂਗੇ। ਫਿਰ ਇਹਨੇ ਚਾਰ ਪੰਜ ਸਾਲ ਆ ਇਹਦੇ ਪਰ ਨਾਲੇ ਆਇਆ ਨੂੰ ਪੂਰਾ ਲੋਟ ਆਜੂ ਕੰਮ ਆਪਣਾ।
ਮੈਂ ਕਿਹੜੀ ਤੇ ਕਿਹੜੀ ਕਲੱਚ ਹੀ ਲੈਣੀ ਹੈ?
ਨਹੀਂ ਫਿਰ ਨਵਾਂ ਮਾਡਲ ਲਵਾਂਗੇ।
ਉਹ ਵੀ ਬਿਨਾਂ ਕਲੱਚ ਤੇ ਆ।
ਇਹ ਵੀ ਗੱਡੀ ਬਹੁਤ, ਇਹ 'ਚ ਚਲਾਈ ਬਹੁਤ ਥੋੜੀ ਹੋਈ ਵੀ ਹੈ ਗੱਡੀ ਦੀ
ਜਾਂ ਤਾਂ ਯਾਰ ਸਾਰੀਆਂ ਫਿਰ ਬਿਨਾਂ ਕਲੱਚ ਵਾਲੀਆਂ ਹੀ ਕਰੋ, ਯਾਰ ਭੁਲੇਖਾ ਜਿਹਾ ਹੀ ਪਈ ਜਾਂਦਾ।
ਨਾ, ਬਿਨਾਂ ਕਲੱਚ ਵਾਲੀ ਕਰ ਲਾਂਗੇ। ਗੱਡੀ ਦੀ ਨਾ ਸਕਾਰਪੀਓ ਦੀ ਐਵਰੇਜ ਬਹੁਤ ਸੋਹਣੀ ਹੈ, ਲੰਬੇ ਬਾਟਾਂ 'ਚ ਉਹ ਨਜ਼ਾਰਾ ਬਹੁਤ ਦੇਊਗੀ। ਹਾਂ, ਇੱਕ ਬਾਟ ਕੱਢਦੀ ਵੀ ਬਹੁਤ ਆ, ਪਿਕਅਪ ਹੈਗੀ ਆ ਸੋਹਣੀ ਗੱਡੀ ਦੀ।
ਗੱਡੀ ਤਾਂ ਆ ਵੀ ਠੀਕ ਹੈ,
ਗੱਡੀ ਦਾ ਵੀ ਠੀਕ ਹੈ, ਐਵਰੇਜ ਇਹਦੀ ਵੀ ਹੈਗੀ ਆ ਪੰਦਰਾਂ ਪੰਦਰਾਂ ਦੀ, ਪਰ ਸਾਨੂੰ ਥੋੜੇ ਜਿਹਾ ਐਂ ਤਾਂ ਵੀ ਜਿਵੇਂ ਲੰਬਾ ਚੱਲਣਾ ਹੁਣ ਇੱਥੋਂ ਜਿਵੇਂ ਬਠਿੰਡੇ ਜਾਣਾ ਅਸੀਂ ਨੇ ਹਨਾ, ਜਾਂ ਅੰਮ੍ਰਿਤਸਰ ਜਾਣਾ, ਕਿਤੇ ਵੀ ਜਾਣਾ, ਤਾਂ ਫਿਰ ਮਤਲਬ ਥੋੜਾ ਜਿਹਾ ਇੱਕ ਟਾਈਮ ਖਾ ਜਾਂਦੀ ਤੀ ਉਹ ਹਿਸਾਬ ਦੇ ਨਾਲ, ਕਿਉਂਕਿ ਲੋਕਲ ਗੱਡੀ ਹੈ। ਲੋਕਲ ਜਿਵੇਂ ਵੀਹ ਪੰਜਾਹ ਕਿਲੋਮੀਟਰ ਨੂੰ ਤਾਂ ਕਿਤੇ ਨਹੀਂ ਜਾਂਦੀ ਹੁਣ ਤੱਕ, ਪਹਿਲਾਂ ਆਹੀ ਤੀ ਰਾਣੀ ਕੱਲੀ, ਉਹ ਇਹੀ ਚੱਲਦੀ ਆਈ ਹੈ। ਤੇ ਸਮੇਂ ਦੇ ਦਿੱਕਤ ਬਾਈ ਇੱਕ ਹੈ ਸਿਫਤ ਗੱਡੀ ਦੀ ਅੱਜ ਤੱਕ ਜਣੀ ਇਹਨੇ ਕਿਤੇ ਮਤਲਬ ਰੁਕਾਵਟ ਨਹੀਂ ਸਾਨੂੰ ਪਾਈ ਰਸਤੇ 'ਚ।
ਵੈਸੇ ਉਹ ਵੀ ਕਦੇ ਇਹਨੂੰ ਖਰਾਬ ਨਹੀਂ ਕਰਿਆ, ਨੁਕਸ ਕੋਈ ਨਹੀਂ ਹੈਗਾ ਇਹ 'ਚ।
ਬੇਸ਼ੱਕ ਮਾੜੀ ਮੋਟੀ ਕੋਈ ਉਹ ਜਿਵੇਂ ਆਪਾਂ ਟੈਂਕੀ ਪਟਾਈ ਤੀ ਨਾ, ਟੈਂਕੀ ਦੀ ਇੰਡੀਕੇਸ਼ਨ ਦਿੰਦੀ ਸੀ ਵੀ ਉਹਦਾ ਮਾੜਾ ਜਿਹਾ ਫਾਲਟ ਜ਼ਰੂਰ ਦਿਖਾਉਂਦੀ ਤੀ ਵੀ ਇੰਡੀਕੇਸ਼ਨ ਦੇ ਰਹੀ ਤੀ, ਪਰ ਆਏ ਨਹੀਂ ਤੀ ਰਸਤੇ 'ਚ ਅੱਧ ਵਿਚਾਲੇ ਜੇ ਰੁਕ ਗਈ ਜਾਂ ਕੁਝ ਹੋ ਗਿਆ ਨਾ, ਗੱਡੀ ਜਿੱਥੇ ਗਏ ਤੇ ਉੱਥੇ ਪਹੁੰਚਦੀ ਤੀ। ਤੇ ਮਤਲਬ ਟੈਂਕੀ ਪਟਾਈ ਉਦਣ ਤੋਂ ਬਾਅਦ ਕੋਈ ਇੰਡੀਕੇਸ਼ਨ ਨਹੀਂ। ਮੈਂ ਕਹਿੰਦਾ ਇੰਨੀ ਪੱਧਰੀ ਚੱਲਦੀ ਹੈ, ਮਲਾਈ ਵਾਂਗ ਚੱਲਦੀ ਹੈ ਗੱਡੀ। ਹੁਣ ਐ ਵੀ ਤਿੰਨ ਗੱਡੀਆਂ ਰੱਖ ਕੇ ਕਰਨਾ ਵੀ ਕੀ ਹੈ, ਦੋ ਗੱਡੀਆਂ ਹੋ ਗਈਆਂ ਆਪਾਂ ਨੂੰ ਤੇ ਆਹ ਗੱਡੀ ਆਪਾਂ ਨੇ ਹੁਣ ਤਾਂ ਕਰਕੇ ਸੇਲ ਕਰਨੀ ਹੈ, ਅਦਰਵਾਈਜ਼ ਹੋਰ ਕੋਈ ਰੀਜ਼ਨ ਨਹੀਂ ਹੈਗਾ। ਨਹੀਂ ਗੱਡੀ ਦਾ ਤਾਂ ਤੁਸੀਂ ਦੇਖੋ ਰੰਗ ਰੋਗਨ ਕਿੰਨਾ ਸੋਹਣਾ ਗੱਡੀ ਦੀ, ਵੈਸੇ ਉਹ ਖੜੀ ਘਰੇ ਖੜੀ ਦੀ ਡਸਟ ਬਹੁਤ ਹੈ ਇਹਦੀ ਕਿ ਨਹੀਂ?
ਹਾਂ ਪਈ ਆ ਬਿਲਕੁਲ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਜਾਣੀ ਤਾਂ ਕਰਕੇ ਸਾਨੂੰ ਵੀ ਹੁਣ ਕਮੈਨਾ ਵੀ ਖੋਲਣੀ ਆ, ਗੱਡੀ ਖੜਾਉਣ ਨੂੰ ਤਾਂ ਪਹਿਲਾਂ ਹੀ ਸਾਡੇ ਤੋਂ ਸਾਲਾ ਟਰੈਕਟਰ ਨੇ ਆ ਦੇਖ ਲਓ ਆ ਵੀ ਬਾਹਰ ਖੜਦਾ ਹਾਲੇ, ਜਗ੍ਹਾ ਦੀ ਤਾਂ ਸਿਆਪਾ ਛੱਡਦਾ, ਪਰਾਂ ਸ਼ੈੱਡ ਉੱਧਰ ਭਰਿਆ ਪਿਆ, ਇੱਕ ਭਾਣਜ ਵਾਲਾ ਟਰੈਕਟਰ ਆਇਆ ਵਾ ਹੈ, ਲੋਟ ਨਹੀਂ ਆਉਣਾ ਇੱਥੇ।
ਨਹੀਂ ਰੱਖ ਲਓ ਉਹਨੂੰ ਵੀ, ਉਹਨੂੰ ਵੀ ਰੱਖ ਲਓ।
ਫਿਰ ਕਮੈਨਾ ਵੀ ਉਰੇ ਦੋਏ ਖੁੱਲਣਗੇ, ਇੱਕ ਉਹ ਬਾਹਰ ਹੀ ਖੁੱਲੂਗੀ, ਜਗ੍ਹਾ ਦੀ ਤੰਗੀ ਬਹੁਤ ਪੈਂਦੀ ਹੈ।
ਚਲੋ
ਹੂੰ ਹੋ ਗੋਗੀ ਬਾਈ ਤੋਂ ਪੁੱਛਦੇ ਆ, ਗੋਗੀ ਬਾਈ ਕੀ ਕਹਿਣਾ ਚਾਹੁੰਦਾ ਹੁਣ?
ਬਾਕੀ ਐਨ ਦੇਖ ਦੇ
ਬਣਾਤੀ? ਚੱਲ ਠੀਕ ਹੈ, ਆਰਾਮ ਨਾਲ ਚੱਲ ਲੈਣ, ਆਰਾਮ ਨਾਲ। ਆ ਆ ਇਹਦੇ ਚ ਵੀ ਫਿਰ
ਇੱਥੇ ਦੂਆ ਲਾ ਲਓ।
ਹਾਂ ਇੱਥੇ ਦੂਆ ਬੁਰਸ਼ ਲਾ ਲੈ, ਸਪੀਕਰਾਂ ਚੋਂ ਵੀ ਖਿੱਚ ਦੇ। ਸੋ ਇਹਦੀ ਕੋਟਿੰਗ ਵਾਸਤੇ ਵੀਰੇ ਨੂੰ ਕਰਿਆ ਸੀ ਸੰਪਰਕ, ਉਹ ਕਹਿੰਦਾ ਵੀ ਕਰਾਂਗੇ ਹਲਕੀ ਫੁਲਕੀ, ਪਲੱਸ ਸਾਰੀ ਅੰਦਰੋਂ ਉਹ ਕਰਨੀ ਹੈ, ਡਰਾਈ ਕਲੀਨ ਕਰਨੀ ਹੈ, ਤੇ ਜਿਹੜੀ ਛੱਤ ਤੇ ਮਾੜੇ ਮੋਟੇ ਲੂੰ ਲਾਂ ਜੇ ਹੁੰਦੇ ਆ ਨਾ ਛੱਤ ਵਾਲੇ, ਉਹ ਵੀ ਸਾਰੇ ਇਕੱਠੇ ਕਰਨੇ ਆ। ਆ ਗੱਡੀ ਸੱਚ ਤੁਹਾਨੂੰ ਆਪਾਂ ਇੱਧਰੋਂ ਵੀ ਦਿਖਾ ਦਈਏ, ਵਿੱਚ ਤੇ ਛੱਤ ਛੁੱਤ ਦਿਖਾ ਦਈਏ ਇਹਦੀ। ਸੋ ਆਹ ਸੀਟ ਕਵਰਾਂ ਭਾਈ ਦੇਖ ਲਓ, ਇਹਦੇ ਸੀਟ ਕਵਰ ਸਾਫ ਸੁਥਰੇ ਆ। ਆ ਛੱਤ ਤੇ ਮਾਰ ਲਓ ਨਿਗਾ, ਸਟੀਰੀਓ ਇਹਨੂੰ ਵਧੀਆ ਲੱਗਿਆ ਵਾ। ਇਹ ਮੈਂ ਲਵਾਇਆ ਤਾਂ ਪੰਜ ਹਜ਼ਾਰ ਦਾ ਲਵਾਇਆ ਤਾਂ, ਪੰਜ ਹਜ਼ਾਰ ਪਚਵੰਜਾ ਸੌ ਦਾ ਬਾਹਰ ਤੋਂ ਲਵਾਇਆ ਤਾਂ ਇਹ ਅਲੱਗ ਤੋਂ, ਠੀਕ ਹੈ ਜੀ। ਸੋ ਆਹ ਮੈਟ ਮੂਟਾਂ ਵਿੱਚ ਕਿਸੇ ਪਾਸੇ ਤੇ ਕੋਈ ਟੱਚ ਨਹੀਂ ਗੱਡੀ 'ਚ, ਟਾਕੀਆਂ ਦੀ ਫਿਟਿੰਗ ਫੁਟਿੰਗ ਦੇਖ ਲਓ, ਐਨ ਮਤਲਬ ਘੈਂਟ ਹੈ। ਸੋ ਕਰਿਓ ਭਾਈ ਸੰਪਰਕ ਜੇ ਕਿਸੇ ਨੇ ਲੈਣੀ ਹੈ, ਐਸ ਐਲ ਐਕਸ ਮਾਡਲ ਹੈ ਬਲੈਰੋ। ਕਹਿੰਦੇ ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨਹੀਂ। ਆਹਾ ਕਿਵੇਂ ਲਾਲੀ? ਠੀਕ ਹੈ। ਲਓ ਜੀ ਸਪਰੇਹਾਂ ਚੱਲ ਰਹੀਆਂ ਤੇ ਲਾਲੀ ਬਾਈ ਆਰਾਮ ਨਾਲ ਆਰਾਮ ਨਾਲ ਪਾਈਪ ਨੂੰ ਝੂਟਾ ਬਹੁਤ ਦੱਬ ਕੇ ਮਾਰਨਾ ਨੇ,
ਪਹਿਲਾਂ ਹੱਥਾਂ ਪੰਗਾ ਲੈਣ ਪਿਆ।
ਹੱਥ ਨਾਲ ਤਾਂ ਫਿਰ ਤੇਰਾ ਇੰਜਣ ਹੋ ਜਾਂਦਾ ਲਾਲੀ। ਸੋ ਇਹ ਬਾਈ ਆਪਣਾ ਇੱਕ ਸੌ ਦਸ ਝੋਨਾ ਦੇਖੋ ਤਾਂ ਐਨ ਫਸਿਆ ਪਿਆ। ਪਹਿਲੀ ਸਪਰੇਅ ਚੱਲ ਪਈ ਅੱਜ, ਜਾਣੀ ਕਰ ਥੋੜੀ ਜਿਹੀ ਗੇਤੀ ਰਹੇ ਆ, ਫਿਰ ਆਏ ਆ ਵੀ ਮੌਸਮ ਵੀ ਖਰਾਬ ਆ ਅੱਗੇ, ਫਿਰ ਮੁੜ ਕੇ ਟਾਈਮ ਵੀ ਲੱਗਣਾ ਹੈ ਨਹੀਂ, ਕਿਉਂਕਿ ਸਿੱਲਾ ਜਿਹਾ ਮੌਸਮ ਹੈ, ਫਿਰ ਮੁੜ ਕੇ ਨੰਬਰ ਨਹੀਂ ਲੱਗਣਾ। ਆਏ ਆ ਵੀ ਚਲੋ ਜਿਹੜਾ ਕੰਮ ਹੁੰਦਾ ਨਾਲ ਦੀ ਨਾਲ ਫਾਇਦਾ ਹੀ ਹੈ, ਕਰਨੀ ਤਾਂ ਹੈ ਆ, ਹੁਣ ਕਰਨੀ ਚਾਹੇ ਚਾਰ ਦਿਨ ਨੂੰ ਕਰਨੀ ਹੈ। ਹੁਣ ਤਿੰਨ ਚਾਰ ਦਿਨ ਕੁਛ ਮੇਲੇ ਨੇ ਖਾ ਖਾ ਜਾਣੇ ਆ। ਭਾਗੇ ਚਾਚੇ ਨੂੰ ਲੈ ਕੇ ਆਏ ਤੇ ਨਾਲ ਤੇ ਗੋਗੀ ਬਾਈ ਚੱਲ ਰਿਹਾ ਸਪਰੇਅ ਨੂੰ। ਆ ਦੋ ਕਿੱਲੇ ਗੋਗੀ ਤੋਂ ਕਢਵਾਇਆ। ਲਾਲੀ ਖਿੱਚ। ਬਾਕੀ ਬਾਈ ਨਜ਼ਾਰਾ ਇੰਨਾ ਨਾ, ਇੰਨੀ ਭਾਫ ਬਣਾਉਂਦਾ ਇਹ ਪੰਪ, ਫੁੱਲ ਪ੍ਰੈਸ਼ਰ ਟਾਈਟ ਕਰਿਆ ਵਾ, ਦੋ ਸੌ ਲੀਟਰ ਪਾਣੀ ਪੂਰਾ ਲਾਉਂਦਾ ਕਿੱਲੇ ਦਾ ਇਹ। ਚਾਰਲੀ ਵਾਲਾ ਦਾ ਪੰਪ ਆ। ਆਹ ਗੰਨ ਵੀ ਸਪੈਸ਼ਲ ਆ, ਬੜੀ ਸੋਹਣੀ ਗੰਨ ਇਹ, ਮਾੜੀ ਗੰਨ ਵੀ ਨਹੀਂ ਚੱਲਦੀ, ਅਸੀਂ ਦੇਖੀ ਤੀ ਟਰਾਈ ਕਰਕੇ ਇੱਕ ਦਿਨ ਤਾਂ ਬੜਾ ਅੱਗੇ ਬੁਲਾ ਦਿੰਦਾ ਉਹਦਾ ਤਾਂ ਇਹਨਾਂ ਦੇ ਦੂਜੀ ਦੇ, ਕਿਉਂਕਿ ਕੰਪਰੈਸ਼ਰ ਬੜਾ ਨਾ ਇਹ।
ਹੁਣ ਮਤਲਬ ਐ ਨਸਾਰੇ ਪਰ ਆ ਗਈ ਜੀਰੀ ਆਪਣੀ ਇਹ।
ਬੰਦ ਕਰ ਦੇ ਭਾਈ, ਇੱਧਰ ਆ ਕੇ ਫਿਰ ਵੀ ਬੰਦ ਕਰ ਦੇ ਆ ਯਾਰ।
ਹਾਂਜੀ ਹਾਂਜੀ ਸਰ, ਆ ਗਿਆ। ਲਾਲੀ ਚੱਲ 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 ਚੱਲ, ਗਾਲਾਂ ਨਹੀਂ ਕੱਢਣੀ, ਚੱਲ ਕਰ ਇਕੱਠਾ ਪੈਪ, ਕਰ ਪੈਪ ਇਕੱਠਾ। ਬੰਦਾ ਬਣਾ ਕੇ ਭੇਜਣਾ, ਤੂੰ ਤੰਗ ਬਹੁਤ ਕਰਦਾ, ਥੋੜਾ ਨਹੀਂ ਕਰਦਾ ਤੂੰ, ਬਹੁਤ ਵਿਗੜਿਆ ਵਾ ਤੂੰ, ਬਹੁਤ ਬੜੇ ਨਜ਼ਾਰੇ ਲਏ ਆ ਤਾਂ ਪਹਿਲਾਂ, ਉਹ ਟਾਈਮਾਂ ਦੀ ਗੱਲ ਹੈ।
ਹੌਲੀ। ਹਾਂ, ਕਿਆ ਯਾਰ, ਇਹ ਕਹਿੰਦੇ ਕਰਨ ਨਹੀਂ ਦਿੰਦੇ, ਕਰਨ ਦਿੰਦੇ ਆ, ਹੌਲੀ ਕਰਨ ਦਿੰਦੇ ਆ, ਤੇਜ਼ ਕਰਨ ਦਿੰਦੇ।
ਹੌਲੀ ਉਧਰ ਪਾਈਪ ਨੂੰ ਖਿੱਚ ਲਿਆਉਂਦਾ ਫਿਰ। ਗੰਨ ਫੜਾ ਦੇਣੀ ਫਿਰ, ਦੇਖ ਲੈ ਫਿਰ ਬਿੰਡੇ ਬੋਲਣਗੇ ਤੇਰੇ। ਖੜ ਜਾਓ, ਗੰਨ ਪਾ ਲੈਣ ਦੇ ਪਹਿਲਾਂ, ਫਿਰ ਟਰੈਕਟਰ ਅੱਗੇ ਲੈ ਕੇ ਚੱਲਦੇ ਆਪਾਂ।
ਪਾਣੀ
ਬਸ ਦੋ ਕਿੱਲੇ ਰਹਿ ਗਏ, ਪਾਣੀ ਪੰਜ ਸੌ, ਪੰਜ ਸੌ ਰਹਿ ਗਿਆ, ਛੇ ਸੌ ਬਸ ਸਿੱਧਾ ਵੀ ਹੋਣਾ ਥੋੜਾ ਟੇਢਾ ਵੀ ਇੱਧਰ ਨੂੰ।
ਕਿੰਨੇ ਆ? ਪੰਜ ਸੌ। ਉਧਰ ਨੂੰ ਟੇਢਾ ਦਸ ਕਿੱਲੇ ਨੂੰ।
ਬਸ ਜ਼ਿਆਦਾ ਝੂਟਾ ਨਾ ਮਰਾਈ ਲਾਲੀ ਇਹਨੂੰ। ਚਲੋ ਪਾਓ ਚੱਪਲਾਂ, ਚੱਲੀ ਅੱਗੇ ਨੂੰ ਫਿਰ। ਇਹਦੀ ਚਾਬੀ ਮੋਟਰਸਾਈਕਲ ਦੀ।
ਲਾਲੀ ਕੋਲ।